ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਹੋਵੇਗੀ ਉਮਰ ਕੈਦ ਦੀ ਸਜ਼ਾ, ਪੰਜਾਬ ਕੈਬਨਿਟ ਦਾ ਅਹਿਮ ਫੈਸਲਾ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕਰਨ ਦਾ ਵੀ ਐਲਾਨ। ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਤੋਂ ਬਾਅਦ ਪੰਜਾਬ ਕੈਬਨਿਟ ਦੇ ਰੱਖਿਆਤਮਕ ਫੈਸਲੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੇ ਕੋਈ ਬੇਅਦਬੀ ਕਰੂਗਾ, ਅੱਜ ਦੀ ਤਰੀਕ 3 ਸਾਲ ਜੇਲ੍ਹ ਸੀ, ਅਸੀਂ ਉਹਨੂੰ ਲਾਈਫ ਸੈਂਟੈਂਸ ਕਰ ਦਿੱਤਾ ਹੈ।
ਪੰਜਾਬ 'ਚ ਬੁਢਾਪਾ ਪੈਨਸ਼ਨ 250 ਰੁਪਏ ਪ੍ਰਤੀ ਮਹੀਨਾ ਤੋਂ ਵਧਾ ਕੇ 500 ਰੁਪਏ ਪ੍ਰਤੀ ਮਹੀਨਾ ਕੀਤੀ ਗਈ। ਨੌਜਵਾਨਾਂ ਲਈ ਲੱਖਾਂ ਨੌਕਰੀਆਂ ਦਾ ਐਲਾਨ। ਕਈ ਉਤਪਾਦਾਂ ਤੇ ਘਟਾਇਆ ਵੈਟ, ਗੰਨਾ ਉਦਯੋਗ ਨੂੰ ਵਿੱਤੀ ਸਹਾਇਤਾ।
ਅਸੀਂ 50 ਰੁਪਏ ਪਰ ਕੁਇੰਟਲ ਦੀ ਸਬਸਿਡੀ ਡਾਇਰੈਕਟ ਫਾਰਮਰ ਨੂੰ ਦੇਵਾਂਗੇ।
ਬਠਿੰਡਾ 'ਚ BSF ਅਤੇ RAF ਦੀਆਂ ਦੋ ਕੰਪਨੀਆਂ ਤਾਇਨਾਤ। ਸੂਤਰਾਂ ਮੁਤਾਬਕ 23 ਨਵੰਬਰ ਨੂੰ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਸਦਭਾਵਨਾ ਰੈਲੀ 'ਚ ਕਿਸੇ ਵੀ ਤਰ੍ਹਾਂ ਦੇ ਹੰਗਾਮੇ ਨੂੰ ਰੋਕਣ ਲਈ ਕੀਤੀ ਗਈ ਤਾਇਨਾਤੀ।
ਪੰਜਾਬ 'ਚ ਅਮਨ ਕਾਨੂੰਨ ਕਾਇਮ ਰੱਖਣ ਵਾਸਤੇ ਬਟਾਲੀਅਨ ਆਈਆਂ, ਜਿਹਦੀ ਵਰਤੋਂ ਅਸੀਂ ਲਾਅ ਐਂਡ ਆਰਡਰ ਵਾਸਤੇ ਕਰਾਂਗੇ।
ਹੁਣ ਖਤਰਨਾਕ ਅੱਤਵਾਦੀ ਸੰਗਠਨ IS ਦੇ ਨਿਸ਼ਾਨੇ ਤੇ ਨਿਊਯਾਰਕ। ਪੈਰਿਸ ਹਮਲੇ ਤੋਂ ਬਾਅਦ ਨਿਊਯਾਰਕ ਲਈ ਧਮਕੀ ਭਰਿਆ ਵੀਡੀਓ ਜਾਰੀ। ਨਿਊਯਾਰਕ ਪੁਲਿਸ ਨੇ ਫਿਲਹਾਲ ਕਿਸੇ ਖਤਰੇ ਤੋਂ ਕੀਤਾ ਇਨਕਾਰ, ਸੁਰੱਖਿਆ ਵਧਾਈ। ਦਿੱਲੀ ਦੇ ਫਿਰੋਜ਼ਸ਼ਾਹ ਕੋਟਲਾ ਮੈਦਾਨ ਤੇ ਹੋਏਗਾ ਭਾਰਤ ਦੱਖਣੀ ਅਫਰੀਕਾ ਸੀਰੀਜ਼ ਦਾ ਚੌਥਾ ਟੈਸਟ। ਹਾਈ ਕੋਰਟ ਤੋਂ DDCA ਨੂੰ ਮਿਲੀ ਹਰੀ ਝੰਡੀ। 1 ਤੋਂ 10 ਦਸੰਬਰ ਲਈ DDCA ਨੂੰ ਮਿਲੇਗਾ ਆਰਜ਼ੀ ਅਧਿਕਾਰ ਸਰਟੀਫਿਕੇਟ। ਮੈਚ ਤੋਂ ਪਹਿਲਾਂ 1 ਕਰੋੜ ਰੁਪਏ ਦੀ ਰਕਮ ਅਦਾ ਕਰਨ ਦਾ ਸੁਣਾਇਆ ਫੈਸਲਾ। 3 ਦਸੰਬਰ ਤੋਂ ਖੇਡਿਆ ਜਾਣਾ ਹੈ ਮੈਚ।